ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ 'ਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਹਜ਼ਾਰਾਂ ਸਟੂਡੈਂਟਸ, ਇਹਨਾਂ ਸਟੂਡੈਂਟਸ 'ਚ ਭਾਰਤੀਆਂ ਦੀ ਗਿਣਤੀ ਮੰਨੀ ਜਾ ਰਹੀ ਹੈ ਸਭ ਤੋਂ ਵੱਧ। ਭਾਰਤੀ ਇਨਫਲੂਐਂਸਰ ਦੀ ਸਲਾਹ ਨੇ ਕੈਨੇਡੀਅਨਸ ਦਾ ਗੁੱਸਾ ਵਧਾਇਆ, ਕੈਨੇਡਾ ਦੇ ਸਥਾਈ ਨਿਵਾਸ ਲਈ ਬੱਚੇ ਪੈਦਾ ਕਰਨ ਦੀ ਦਿੱਤੀ ਸੀ ਸਲਾਹ। ਕੈਨੇਡਾ 'ਚ ਲਾਰੈਂਸ ਬਿਸ਼ਨੋਈ ਗੈਂਗ ਮੁੜ ਹੋਇਆ ਸਰਗਰਮ, ਗੈਂਗ ਨੇ ਇੱਕ ਤੋਂ ਵੱਧ ਥਾਵਾਂ ਤੇ ਗੋਲੀਬਾਰੀ ਦੀ ਜ਼ਿੰਮੇਵਾਰੀ ਲਈ। ਕੈਨੇਡਾ 'ਚ ਪੰਜਾਬੀ ਪਰਿਵਾਰ ਨਾਲ ਦਰਦਨਾਕ ਹਾਦਸਾ, ਸੜਕ ਹਾਦਸੇ 'ਚ ਪੰਜਾਬੀ ਪਿਓ ਪੁੱਤਰ ਦੀ ਹੋਈ ਮੌਤ। ਨੈਸ਼ਨਲ ਪੋਸਟ ਦੀ ਰਿਪੋਰਟ ਅਨੁਸਾਰ Immigration Refugees and Citizenship Canada ਦੇ ਅੰਕੜਿਆਂ ਮੁਤਾਬਕ ਇਸ ਸਮੇਂ ਕੈਨੇਡਾ 'ਚ ਲਗਭਗ ਸੰਤਾਲੀ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀ ਗੈਰਕਾਨੂੰਨੀ ਢੰਗ ਨਾਲ ਰਹਿ ਰਹੇ ਹੋ ਸਕਦੇ ਨੇ। ਇਹ ਜਾਣਕਾਰੀ ਹਾਊਸ ਆਫ ਕਾਮਨਜ਼ ਕਮੇਟੀ the meeting 'ਚ ਦਿੱਤੀ ਗਈ ਸੀ ਤੇ ਉਹਨਾਂ ਵਿਦਿਆਰਥੀਆਂ ਨੂੰ ਦਰਸਾਉਂਦੀ ਹੈ ਜੋ ਸਟੱਡੀ ਵੀਜ਼ਾ ਤੇ ਕੈਨੇਡਾ 'ਚ ਦਾਖਲ ਹੋਏ ਸਨ, ਪਰ ਹੋ ਸਕਦਾ ਹੈ ਕਿ ਉਹਨਾਂ ਨੇ ਆਪਣੇ ਵੀਜ਼ਾ ਦੀਆਂ ਸ਼ਰਤਾਂ ਦੀ ਉਲੰਘਣਾ ਕੀਤੀ ਹੋਵੇ। I R C C 'ਚ ਮਾਈਗ੍ਰੇਸ਼ਨ ਇੰਟੈਗ੍ਰਿਟੀ ਦੀ ਮੁਖੀ ਆਇਸ਼ਾ ਜ਼ਫਰ ਨੇ ਦੱਸਿਆ ਕਿ ਸੰਤਾਲੀ ਹਜ਼ਾਰ ਇੱਕ ਸੌ ਪਝੱਤਰ ਸਟੂਡੈਂਟ ਸੰਭਾਵੀ ਤੌਰ ਤੇ ਗੈਰ ਪਾਲਣਕਰਤਾ ਨੇ, ਮਤਲਬ ਕਿ ਉਹ ਆਪਣੇ ਵਿਦਿਆਰਥੀ ਵੀਜ਼ੇ ਦੀਆਂ ਜ਼ਰੂਰਤਾਂ ਅਨੁਸਾਰ ਕਲਾਸਾਂ 'ਚ ਹਾਜ਼ਰ ਨਹੀਂ ਹੋ ਰਹੇ। ਜਦ ਇਹ ਪੁੱਛਿਆ ਗਿਆ ਕਿ ਕੀ ਇਹਨਾਂ ਮਾਮਲਿਆਂ 'ਚ ਕੋਈ ਦੇਸ਼ ਪ੍ਰਮੁੱਖ ਹੈ ਤਾਂ ਜ਼ਫਰ ਨੇ ਕਿਹਾ, ਭਾਰਤ ਮੁੱਖ ਦੇਸ਼ਾਂ 'ਚੋਂ ਇੱਕ ਹੈ। ਨੈਸ਼ਨਲ ਪੋਸਟ ਦੀ ਰਿਪੋਰਟ ਅਨੁਸਾਰ I R C C the data ਮੁੱਖ ਤੌਰ ਤੇ ਕੈਨੇਡਾ ਦੀਆਂ ਪੋਸਟ ਸੈਕੰਡਰੀ ਸੰਸਥਾਵਾਂ ਦੀਆਂ ਰਿਪੋਰਟ ਦੇ ਆਧਾਰ ਤੇ ਹੈ। ਸਕੂਲ I R C C ਨੂੰ ਸੂਚਿਤ ਕਰਦੇ ਨੇ ਜਦੋਂ ਅੰਤਰਰਾਸ਼ਟਰੀ ਵਿਦਿਆਰਥੀ ਕਲਾਸਾਂ 'ਚ ਆਉਣਾ ਬੰਦ ਕਰ ਦਿੰਦੇ ਨੇ ਤੇ ਫਿਰ ਇਹ ਮਾਮਲੇ ਅਗਲੀ ਕਾਰਵਾਈ ਲਈ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੂੰ ਭੇਜ ਦਿੱਤੇ ਜਾਂਦੇ ਨੇ। ਹਾਲਾਂਕਿ ਜੇ ਕੋਈ ਸਕੂਲ ਵਿਦਿਆਰਥੀ ਦੀ ਰਿਪੋਰਟ ਨਹੀਂ ਕਰਦਾ ਤਾਂ I R C C ਕੋਲ ਵਰਤਮਾਨ 'ਚ ਉਹਨਾਂ ਨੂੰ ਟਰੈਕ ਕਰਨ ਲਈ ਕੋਈ ਤੰਤਰ ਨਹੀਂ ਹੈ। ਜ਼ਫਰ ਨੇ ਨੋਟ ਕੀਤਾ ਕਿ ਵੀਜ਼ਾ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਿਦਿਆਰਥੀਆਂ ਦੀ ਸਹੀ ਗਿਣਤੀ ਨਿਰਧਾਰਤ ਕਰਨਾ ਚੁਣੌਤੀਪੂਰਨ ਹੈ। ਉਹਨਾਂ ਨੇ ਜ਼ੋਰ ਦਿੰਦਿਆਂ ਕਿਹਾ ਕਿ ਕੈਨੇਡਾ 'ਚ ਕੋਈ ਵੀ ਵਿਦੇਸ਼ੀ ਨਾਗਰਿਕ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਅਧਿਕਾਰ ਖੇਤਰ 'ਚ ਆਵੇਗਾ ਤਾਂ ਉਹਨਾਂ ਕੋਲ ਇੱਕ ਅੰਦਰੂਨੀ ਜਾਂਚ ਟੀਮ ਹੈ ਤੇ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਇਸ ਸਾਲ ਦੇ ਸ਼ੁਰੂ 'ਚ I R C C ਦੇ ਅੰਕੜਿਆਂ ਨੇ ਦੱਸਿਆ ਕਿ ਇਕੱਲੇ ਬਸੰਤ ਦੋ ਹਜ਼ਾਰ ਚੌਵੀ 'ਚ ਪੰਜਾਹ ਹਜ਼ਾਰ ਵਿਦੇਸ਼ੀ ਵਿਦਿਆਰਥੀਆਂ ਨੂੰ ਉਹਨਾਂ ਦੇ ਸਕੂਲਾਂ ਦੁਆਰਾ ਹਾਜ਼ਰ ਨਾ ਹੋਣ ਵਾਲੇ ਵਜੋਂ ਰਿਪੋਰਟ ਕੀਤਾ ਗਿਆ ਸੀ। ਇਹਨਾਂ ਵਿੱਚੋਂ ਉੱਨੀ ਹਜ਼ਾਰ ਪੰਜ ਸੌ ਬਿਆਸੀ ਭਾਰਤ ਤੋਂ ਸਨ, ਜਿਸ ਤੋਂ ਬਾਅਦ ਚਾਰ ਹਜ਼ਾਰ ਦੋ ਸੌ ਉਣਾਸੀ ਚੀਨ ਤੋਂ ਸਨ। ਇਹ ਰਿਪੋਰਟ ਅੰਤਰਰਾਸ਼ਟਰੀ ਵਿਦਿਆਰਥੀਆਂ 'ਚ ਨਿਯਮਾਂ ਦੀ ਪਾਲਣਾ ਨੂੰ ਲੈ ਕੇ ਵੱਧ ਰਹੀਆਂ ਚਿੰਤਾਵਾਂ ਤੇ ਸਖਤ ਟਰੈਕਿੰਗ ਉਪਾਵਾਂ ਦੀ ਲੋੜ ਨੂੰ ਉਜਾਗਰ ਕਰਦੀ ਹੈ।
ਇਸ ਦੇ ਨਾਲ ਹੀ ਕੈਨੇਡਾ 'ਚ ਭਾਰਤੀ ਵਿਦਿਆਰਥੀਆਂ ਲਈ ਨਵੇਂ ਸਟੱਡੀ ਪਰਮਿਟਸ 'ਚ ਤੇਜ਼ੀ ਨਾਲ ਗਿਰਾਵਟ ਦੇਖੀ ਗਈ। ਆਈ ਸੀ ਈ ਐਫ ਮੋਨੀਟਰ ਦੇ ਇੱਕ ਅਧਿਐਨ ਅਨੁਸਾਰ ਦੋ ਹਜ਼ਾਰ ਚੌਵੀ 'ਚ ਇਸੇ ਮਿਆਦ 'ਚ ਇੱਕ ਲੱਖ ਅਠਾਸੀ ਹਜ਼ਾਰ ਦੋ ਸੌ ਪਚਵੰਜਾ ਪਰਮਿਟ ਦੇ ਮੁਕਾਬਲੇ ਦੋ ਹਜ਼ਾਰ ਪੱਚੀ ਦੇ ਪਹਿਲੇ ਸੱਤ ਮਹੀਨਿਆਂ 'ਚ ਸਿਰਫ ਬਵੰਜਾ ਹਜ਼ਾਰ ਸੱਤ ਸੌ ਪੈਂਹਠ ਪਰਮਿਟ ਜਾਰੀ ਕੀਤੇ ਗਏ ਸਨ। ਜੇਕਰ ਮੌਜੂਦਾ ਰੁਝਾਨ ਜਾਰੀ ਰਹਿੰਦੇ ਨੇ ਤਾਂ ਦੋ ਹਜ਼ਾਰ ਪੱਚੀ ਲਈ ਕੁੱਲ ਪਰਮਿਟ ਸਿਰਫ ਨੱਬੇ ਹਜ਼ਾਰ ਚਾਰ ਸੌ ਚੁਰੰਜਾ ਤੱਕ ਪਹੁੰਚ ਸਕਦੇ ਨੇ, ਜੋ ਦੋ ਹਜ਼ਾਰ ਤੇਈ ਦੇ ਮੁਕਾਬਲੇ ਸਤਾਹਠ ਦਸ਼ਮਲਵ ਪੰਜ ਫੀਸਦ ਦੀ ਗਿਰਾਵਟ ਨੂੰ ਦਰਸਾਉਂਦਾ ਹੈ। ਮਾਹਿਰ ਇਸ ਗਿਰਾਵਟ ਦਾ ਕਾਰਨ ਸਖਤ I R C C ਨੀਤੀਆਂ, ਲੰਬੇ ਪ੍ਰੋਸੈਸਿੰਗ ਸਮੇਂ, ਵੱਧਦੀਆਂ ਵਿੱਤੀ ਰੁਕਾਵਟਾਂ ਤੇ ਦੂਜੇ ਦੇਸ਼ਾਂ ਤੋਂ ਬਿਹਤਰ ਪੋਸਟ ਸਟੱਡੀ ਕੰਮ ਦੇ ਮੌਕੇ ਪ੍ਰਦਾਨ ਕਰਨ ਦੇ ਵੱਧ ਰਹੇ ਮੁਕਾਬਲੇ ਨੂੰ ਮੰਨਦੇ ਨੇ। ਭਾਰਤੀ ਸਟੂਡੈਂਟ ਕੈਨੇਡਾ ਦੀ ਅੰਤਰਰਾਸ਼ਟਰੀ ਵਿਦਿਆਰਥੀ ਆਬਾਦੀ ਦਾ ਇੱਕ ਮਹੱਤਵਪੂਰਨ ਹਿੱਸਾ ਬਣਾਉਂਦੇ ਨੇ, ਖਾਸ ਕਰਕੇ ਓਨਟਾਰੀਓ 'ਚ, ਜਿੱਥੇ ਉਹ ਸੱਠ ਫੀਸਦ ਤੋਂ ਵੱਧ ਦਾਖਲਿਆਂ ਲਈ ਜ਼ਿੰਮੇਵਾਰ ਨੇ। ਮਾਨਵਤਾਵਾਦੀ ਆਧਾਰ ਰਾਹੀਂ ਪੀਆਰ ਲਈ ਕੈਨੇਡਾ 'ਚ ਬੱਚੇ ਪੈਦਾ ਕਰਨ ਬਾਰੇ ਇੱਕ ਭਾਰਤੀ ਇਨਫਲੂਐਂਸਰ ਦੀ ਸਲਾਹ ਨੇ ਕੈਨੇਡੀਅਨਸ ਦੇ ਵਿੱਚ ਗੁੱਸਾ ਪੈਦਾ ਕਰ ਦਿੱਤਾ ਹੈ। ਭਾਰਤ ਵਿਰੋਧੀ ਭਾਵਨਾਵਾਂ ਦੇ ਵਿਚਕਾਰ ਘੁੰਮ ਰਹੀ ਇਹ ਵੀਡੀਓ ਕੈਨੇਡਾ 'ਚ ਬੱਚੇ ਪੈਦਾ ਕਰਨ ਨੂੰ ਆਖਰੀ ਹੱਲ ਵਜੋਂ ਸੁਝਾਉਂਦੀ ਹੈ, ਹਾਲਾਂਕਿ ਇਸ ਦੀ ਗਰੰਟੀ ਨਹੀਂ ਹੈ। ਆਲੋਚਕ ਉਦਾਰਵਾਦੀ ਕਾਰਨੀ ਸਰਕਾਰ ਨੂੰ ਕਥਿਤ ਕਮੀਆਂ ਲਈ ਜ਼ਿੰਮੇਵਾਰ ਠਹਿਰਾ ਰਹੇ ਨੇ ਤੇ ਸਖਤ immigration ਨੀਤੀਆਂ ਤੇ ਦੇਸ਼ ਨਿਕਾਲੇ ਦੀ ਮੰਗ ਕਰ ਰਹੇ ਨੇ। ਕੈਨੇਡੀਅਨ ਇੱਕ ਭਾਰਤੀ ਇਨਫਲੂਐਂਸਰ ਦੀ ਵਾਇਰਲ ਵੀਡੀਓ ਨੂੰ ਲੈ ਕੇ ਗੁੱਸੇ 'ਚ ਨੇ, ਜਿਸ ਵਿੱਚ ਲੋਕਾਂ ਨੂੰ ਕੈਨੇਡਾ 'ਚ ਆਪਣੇ ਬੱਚੇ ਪੈਦਾ ਕਰਨ ਦਾ ਸੁਝਾਅ ਦਿੱਤਾ ਗਿਆ ਤਾਂ ਜੋ ਉਹ ਮਾਨਵਤਾਵਾਦੀ ਅਤੇ ਹਮਦਰਦੀ ਵਾਲੇ ਆਧਾਰਾਂ ਤੇ ਕੈਨੇਡਾ ਦੀ ਪੀਆਰ ਪ੍ਰਾਪਤ ਕਰ ਸਕਣ। ਹਿੰਦੀ 'ਚ ਬੋਲਦੇ ਹੋਏ ਇਨਫਲੂਐਂਸਰ ਨੇ ਕਿਹਾ ਕਿ ਜਦੋਂ ਕੈਨੇਡਾ 'ਚ ਸਥਾਈ ਨਿਵਾਸ ਪ੍ਰਾਪਤ ਕਰਨ ਦੇ ਬਾਕੀ ਸਾਰੇ ਰਸਤੇ ਬੰਦ ਹੋ ਜਾਣ ਤਾਂ ਇਹ ਆਖਰੀ ਵਿਕਲਪ ਹੋ ਸਕਦਾ ਹੈ। ਉਸਨੇ ਸਲਾਹ ਦਿੱਤੀ ਕਿ ਇਹ ਕੋਈ ਪੱਕਾ ਰਸਤਾ ਨਹੀਂ ਹੈ ਤੇ ਅਰਜ਼ੀਆਂ ਰੱਦ ਵੀ ਹੋ ਸਕਦੀਆਂ ਨੇ, ਇਸ ਲਈ ਇਸ ਰਸਤੇ ਨੂੰ ਸਹੀ ਯੋਜਨਾਬੰਦੀ ਅਤੇ ਕਾਨੂੰਨੀ ਸਲਾਹ ਤੋਂ ਬਾਅਦ ਹੀ ਅਪਣਾਉਣਾ ਚਾਹੀਦਾ ਹੈ। ਉਸ ਵਿਅਕਤੀ ਨੇ ਕਿਹਾ ਕਿ ਇਹ ਤੁਹਾਡਾ ਆਖਰੀ ਵਿਕਲਪ ਹੋਣਾ ਚਾਹੀਦਾ ਹੈ। ਉਸਨੇ ਆਪਣੇ ਦਰਸ਼ਕਾਂ ਨੂੰ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਟਿੱਪਣੀ ਕਰਨ ਲਈ ਕਿਹਾ। ਹਾਲਾਂਕਿ ਵੀਡੀਓ ਦੀ ਤਾਰੀਖ ਸਪਸ਼ਟ ਨਹੀਂ ਹੈ, ਪਰ ਇਹ ਹੁਣ ਸਾਹਮਣੇ ਆਈ ਹੈ। ਇਸ ਵੇਲੇ ਅਮਰੀਕਾ, ਕੈਨੇਡਾ ਸਮੇਤ ਕਈ ਹੋਰ ਦੇਸ਼ਾਂ 'ਚ ਭਾਰਤ ਵਿਰੋਧੀ ਲਹਿਰ ਚੱਲ ਰਹੀ ਹੈ, ਜਿਸ ਕਾਰਨ ਕੈਨੇਡੀਅਨ ਆਪਣੇ ਦੇਸ਼ 'ਚ ਸਥਾਈ ਨਿਵਾਸ ਪ੍ਰਾਪਤ ਕਰਨ ਲਈ ਚੱਲ ਰਹੀ ਵਿਸਤ੍ਰਿਤ ਯੋਜਨਾਬੰਦੀ ਬਾਰੇ ਗੁੱਸੇ ਨੇ। ਇੱਕ ਯੂਜ਼ਰ ਨੇ ਲਿਖਿਆ ਕਿ ਪੈਰਾਸਾਈਟ ਕਲਾਸ ਹੁਣ ਸਥਾਈ ਨਿਵਾਸ ਪ੍ਰਾਪਤ ਕਰਨ ਦੇ ਇੱਕ ਤਰੀਕੇ ਵਜੋਂ ਕੈਨੇਡਾ 'ਚ ਬੱਚੇ ਪੈਦਾ ਕਰਨ ਨੂੰ ਉਤਸ਼ਾਹਿਤ ਕਰ ਰਹੀ ਹੈ। ਲਿਬਰਲ ਦਾ ਬਿੱਲ ਸੀ ਥ੍ਰੀ ਇਸ ਨੂੰ ਨਾਗਰਿਕਤਾ ਦੀ ਸਮੂਹਿਕ ਵੰਡ 'ਚ ਬਦਲ ਦੇਵੇਗਾ। ਸਾਨੂੰ ਹਰ ਕਮੀ ਨੂੰ ਬੰਦ ਕਰਨ ਅਤੇ ਤੁਰੰਤ ਸਮੂਹਿਕ ਦੇਸ਼ ਨਿਕਾਲੇ ਦੀ ਲੋੜ ਹੈ। ਇੱਕ ਹੋਰ ਨੇ ਅਜਿਹੀਆਂ ਕਮੀਆਂ ਦੀ ਇਜਾਜ਼ਤ ਦੇਣ ਲਈ ਲਿਬਰਲ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਤੇ ਕਿਹਾ ਕਿ ਲਿਬਰਲ ਸਰਕਾਰ ਹੀ ਅਸਲ ਪੈਰਾਸਾਈਟ ਹੈ। ਕਈਆਂ ਨੇ ਹੈਰਾਨੀ ਪ੍ਰਗਟਾਈ ਕਿ ਇਸ ਰਸਤੇ ਦਾ ਇਸ਼ਤਿਹਾਰ ਇਸ ਤਰ੍ਹਾਂ ਕਿਵੇਂ ਦਿੱਤਾ ਜਾ ਸਕਦਾ ਹੈ। ਦੱਸ ਦਈਏ ਕਿ ਮਾਨਵਤਾਵਾਦੀ ਤੇ ਹਮਦਰਦੀ ਵਾਲੇ ਆਧਾਰ ਦੀ ਅਰਜ਼ੀ ਇੱਕ ਵਿਸ਼ੇਸ਼ ਰਸਤਾ ਹੈ ਜੋ ਪਹਿਲਾਂ ਹੀ ਕੈਨੇਡਾ 'ਚ ਸਥਾਈ ਦਰਜੇ ਤੋਂ ਬਿਨਾਂ ਰਹਿ ਰਹੇ ਵਿਅਕਤੀ ਨੂੰ ਅਸਾਧਾਰਨ ਨਿੱਜੀ ਹਾਲਾਤਾਂ ਦੇ ਆਧਾਰ ਤੇ ਪੀਆਰ ਲਈ ਅਰਜ਼ੀ ਦੇਣ ਦੀ ਇਜਾਜ਼ਤ ਦਿੰਦਾ ਹੈ। ਇਹ ਕੋਈ ਮਿਆਰੀ immigration ਸਟਰੀਮ ਨਹੀਂ ਹੈ, ਪਰ ਇਹ I R C C ਦੁਆਰਾ ਲਿਆ ਗਿਆ ਇੱਕ ਵਿਵੇਕਸ਼ੀਲ ਫੈਸਲਾ ਹੈ।
ਇਹ ਲੋਕ ਜੋ ਪਹਿਲਾਂ ਹੀ ਕੈਨੇਡਾ 'ਚ ਨੇ ਤੇ ਹੋਰ ਪੀਆਰ ਪ੍ਰੋਗਰਾਮਾਂ ਰਾਹੀਂ ਯੋਗ ਨਹੀਂ ਹਨ, ਉਹ ਇਸ ਲਈ ਅਰਜ਼ੀ ਦੇ ਸਕਦੇ ਨੇ। ਇਹ ਦਰਸਾਉਂਦੇ ਹੋਏ ਕਿ ਕੈਨੇਡਾ ਛੱਡਣ ਨਾਲ ਪਰਿਵਾਰ ਲਈ ਮੁਸ਼ਕਲ ਪੈਦਾ ਹੋਵੇਗੀ। ਜੇ ਕੋਈ ਕੈਨੇਡੀਅਨ ਨਾਗਰਿਕ ਬੱਚਾ ਹੋਵੇ ਤਾਂ ਮਾਮਲਾ ਹੋਰ ਮਜ਼ਬੂਤ ਹੋ ਜਾਂਦਾ ਹੈ। ਕੈਨੇਡਾ 'ਚ ਪੈਦਾ ਹੋਏ ਬੱਚਿਆਂ ਦੇ ਮਾਪੇ ਆਪਣੇ ਆਪ ਕੈਨੇਡੀਅਨ ਨਾਗਰਿਕ ਨਹੀਂ ਬਣ ਜਾਂਦੇ, ਹਾਲਾਂਕਿ ਬੱਚਾ ਆਪਣੇ ਆਪ ਕੈਨੇਡੀਅਨ ਨਾਗਰਿਕ ਬਣ ਜਾਂਦਾ ਹੈ। ਕੈਨੇਡੀਅਨ ਪੀਆਰ ਪ੍ਰਾਪਤ ਕਰਨ ਲਈ ਮਾਪਿਆਂ ਨੂੰ ਐਕਸਪ੍ਰੈਸ ਐਂਟਰੀ, ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮਾਂ, ਪਰਿਵਾਰਕ ਸਪਾਂਸਰਸ਼ਿਪ, ਅਧਿਐਨ ਜਾਂ ਵਰਕ ਪਰਮਿਟ ਰਾਹੀਂ ਯੋਗਤਾ ਪੂਰੀ ਕਰਨੀ ਪੈਂਦੀ ਹੈ। ਲਾਰੈਂਸ ਬਿਸ਼ਨੋਈ ਦੇ ਨੈਟਵਰਕ ਨੇ ਇੱਕ ਵਾਰ ਫਿਰ ਆਪਣੀ ਅੰਤਰਰਾਸ਼ਟਰੀ ਮੌਜੂਦਗੀ ਦਾ ਦਾਅਵਾ ਕੀਤਾ ਹੈ। ਕੈਨੇਡਾ 'ਚ ਦੇਰ ਰਾਤ ਤਿੰਨ ਵੱਖ-ਵੱਖ ਥਾਵਾਂ ਤੇ ਹੋਈ ਗੋਲੀਬਾਰੀ ਦੀਆਂ ਘਟਨਾਵਾਂ ਲਈ ਬਿਸ਼ਨੋਈ ਗੈਂਗ ਨੇ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀ ਲਈ ਹੈ। ਗੈਂਗ ਦੀ ਪੋਸਟ 'ਚ ਲਿਖਿਆ ਗਿਆ ਕਿ ਦੋ ਨੰਬਰ ਦੇ ਕਾਰੋਬਾਰ 'ਚ ਸ਼ਾਮਲ ਲੋਕਾਂ ਤੋਂ ਜ਼ਬਰੀ ਵਸੂਲੀ ਕੀਤੀ ਜਾਂਦੀ ਹੈ, ਸਖਤ ਮਿਹਨਤ ਕਰਨ ਵਾਲਿਆਂ ਤੋਂ ਨਹੀਂ। ਬਿਸ਼ਨੋਈ ਗੈਂਗ ਵੱਲੋਂ ਪੁਰਤਗਾਲ ਨਿਵਾਸੀ ਫਤਿਹ ਪੁਰਤਗਾਲ ਨੇ ਇਹਨਾਂ ਘਟਨਾਵਾਂ ਦੀ ਜ਼ਿੰਮੇਵਾਰੀ ਲਈ ਹੈ। ਉਸ ਨੇ ਸੋਸ਼ਲ ਮੀਡੀਆ ਤੇ ਗੋਲੀਬਾਰੀ ਦੀ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ, ਜਿਸ ਵਿੱਚ ਇੱਕ ਸ਼ੂਟਰ ਨੂੰ ਇੱਕ ਆਧੁਨਿਕ ਹਥਿਆਰ ਦੀ ਵਰਤੋਂ ਕਰਦੇ ਹੋਏ ਦਿਖਾਇਆ ਗਿਆ ਹੈ। ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਕੈਨੇਡੀਅਨ ਪੁਲਿਸ ਨੇ ਗੋਲੀਬਾਰੀ ਵਾਲੀ ਥਾਂ ਨੂੰ ਸੀਲ ਕਰ ਦਿੱਤਾ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ੁਰੂਆਤੀ ਰਿਪੋਰਟਾਂ ਅਨੁਸਾਰ ਗੋਲੀਬਾਰੀ 'ਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਪੁਲਿਸ ਇਸ ਨੂੰ ਸੰਗਠਿਤ ਅਪਰਾਧ ਨਾਲ ਜੁੜੀ ਇੱਕ ਵੱਡੀ ਸਾਜ਼ਿਸ਼ ਵਜੋਂ ਦੇਖਦੀ ਹੈ। ਧਿਆਨ ਦੇਣ ਯੋਗ ਹੈ ਕਿ ਕੁਝ ਦਿਨ ਪਹਿਲਾਂ ਹੀ ਕੈਨੇਡੀਅਨ ਸਰਕਾਰ ਨੇ ਲਾਰੈਂਸ ਬਿਸ਼ਨੋਈ ਗੈਂਗ ਨੂੰ ਇੱਕ ਅੱਤਵਾਦੀ ਸੰਗਠਨ ਘੋਸ਼ਿਤ ਕੀਤਾ ਸੀ। ਉਦੋਂ ਤੋਂ ਇਹ ਗੈਂਗ ਸੋਸ਼ਲ ਮੀਡੀਆ ਤੇ ਆਪਣੀ ਮੌਜੂਦਗੀ ਦਿਖਾਉਣ ਦੀ ਸਰਗਰਮੀ ਨਾਲ ਕੋਸ਼ਿਸ਼ ਕਰ ਰਿਹਾ ਹੈ। ਸੋਸ਼ਲ ਮੀਡੀਆ ਤੇ ਖੁਦ ਨੂੰ ਫਤਿਹ ਪੁਰਤਗਾਲ ਵਜੋਂ ਪਛਾਣ ਕਰਵਾਉਣ ਵਾਲੇ ਇੱਕ ਵਿਅਕਤੀ ਨੇ ਪੋਸਟ 'ਚ ਕਿਹਾ ਕਿ ਗੋਲੀਬਾਰੀ ਤਿੰਨ ਥਾਵਾਂ ਤੇ ਕੀਤੀ ਗਈ ਹੈ। ਇਹ ਸਾਰੇ ਸਥਾਨ ਨਵੀਂ ਟੇਸੀ ਨਾਮਕ ਵਿਅਕਤੀ ਦੇ ਨੇ। ਪੋਸਟ 'ਚ ਦੋਸ਼ ਲਾਇਆ ਗਿਆ ਕਿ ਨਵੀਂ ਟੇਸੀ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਂ ਤੇ ਗਾਇਕਾਂ ਸਮੇਤ ਲੋਕਾਂ ਤੋਂ ਪੰਜਾਹ ਲੱਖ ਰੁਪਏ ਦੀ ਫਿਰੌਤੀ ਵਸੂਲ ਰਿਹਾ ਸੀ। ਫਤਿਹ ਪੁਰਤਗਾਲ ਨੇ ਆਪਣੀ ਪੋਸਟ 'ਚ ਆਪਣੇ ਕੰਮ ਕਰਨ ਦੇ ਤਰੀਕੇ ਬਾਰੇ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਸਨੇ ਲਿਖਿਆ, ਸਾਨੂੰ ਮਿਹਨਤੀ ਲੋਕਾਂ ਨਾਲ ਕੋਈ ਨਫ਼ਰਤ ਨਹੀਂ ਹੈ। ਸਾਡਾ ਕਿਸੇ ਵੀ ਅਜਿਹੇ ਵਿਅਕਤੀ ਨਾਲ ਕੋਈ ਝਗੜਾ ਨਹੀਂ ਹੈ ਜੋ ਸਖਤ ਮਿਹਨਤ ਕਰਕੇ ਆਪਣੀ ਰੋਜ਼ੀ ਰੋਟੀ ਕਮਾਉਂਦਾ ਹੈ ਤੇ ਸਾਡੇ ਨੌਜਵਾਨਾਂ ਦਾ ਸਤਿਕਾਰ ਕਰਦਾ ਹੈ। ਪੋਸਟ ਦਾ ਅੰਤ ਇਸ ਵਾਕ ਨਾਲ ਹੁੰਦਾ ਹੈ ਕਿ ਸਾਡੇ ਤਰੀਕੇ ਗਲਤ ਲੱਗ ਸਕਦੇ ਨੇ, ਪਰ ਸਾਡੇ ਇਰਾਦੇ ਗਲਤ ਨਹੀਂ ਹਨ। ਗੈਂਗ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਭਵਿੱਖ 'ਚ ਕੋਈ ਝੂਠੀ ਖਬਰ ਫੈਲਾਉਂਦਾ ਹੈ ਤਾਂ ਵਪਾਰੀਆਂ ਦੀ ਜਾਨ ਜਾਂ ਕਾਰੋਬਾਰ ਨੂੰ ਨੁਕਸਾਨ ਪਹੁੰਚਾਉਣ ਦੀ ਜ਼ਿੰਮੇਵਾਰੀ ਫੈਲਾਉਣ ਵਾਲੇ ਦੀ ਹੋਵੇਗੀ। ਇਹ ਘਟਨਾ ਅਜਿਹੇ ਸਮੇਂ ਵਾਪਰੀ ਜਦੋਂ ਕੈਨੇਡਾ ਨੇ ਹਾਲ ਹੀ 'ਚ ਲਾਰੈਂਸ ਬਿਸ਼ਨੋਈ ਨੂੰ ਅੱਤਵਾਦੀ ਘੋਸ਼ਿਤ ਕੀਤਾ, ਜਿਸ ਤੋਂ ਬਾਅਦ ਗੈਂਗ ਦੀਆਂ ਗਤੀਵਿਧੀਆਂ 'ਚ ਵਾਧਾ ਦਰਜ ਕੀਤਾ ਗਿਆ ਹੈ। TV punjab ਲਾਰੈਂਸ ਬਿਸ਼ਨੋਈ ਨਾਲ ਜੁੜੀ ਇਸ ਪੋਸਟ ਦੀ ਭਰੋਸੇਯੋਗਤਾ ਦੀ ਪੁਸ਼ਟੀ ਨਹੀਂ ਕਰਦਾ।
ਕੈਨੇਡਾ ਤੋਂ ਪੰਜਾਬ ਲਈ ਮੰਦਭਾਗੀ ਖਬਰ ਸਾਹਮਣੇ ਆਈ ਹੈ। ਪਟਿਆਲਾ ਜ਼ਿਲ੍ਹੇ ਦੇ ਸਮਾਣਾ ਦੇ ਪਿੰਡ ਫਤਿਹਗੜ੍ਹ ਛੰਨਾ ਦੇ ਪ੍ਰਦੀਪ ਕੁਮਾਰ ਦੇ ਪਰਿਵਾਰ ਨਾਲ ਭਿਆਨਕ ਹਾਦਸਾ ਵਾਪਰਿਆ ਹੈ, ਜਿਸ ਦੌਰਾਨ ਪ੍ਰਦੀਪ ਕੁਮਾਰ ਤੇ ਉਸ ਦੇ ਪੁੱਤਰ ਹਿਆਸ ਦੀ ਮੌਤ ਹੋ ਗਈ ਹੈ, ਜਦਕਿ ਪਤਨੀ ਗੰਭੀਰ ਜ਼ਖਮੀ ਹੋ ਗਈ। ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਪ੍ਰਦੀਪ ਕੁਮਾਰ ਸ਼ਰਮਾ ਪੰਦਰਾਂ ਸਾਲ ਪਹਿਲਾਂ ਬਾਰ੍ਹਵੀਂ ਦੀ ਪੜ੍ਹਾਈ ਕਰਨ ਉਪਰੰਤ ਕੈਨੇਡਾ ਆਪਣੇ ਪਰਿਵਾਰ ਦੀ ਖੁਸ਼ਹਾਲੀ ਦੇ ਸੁਪਨੇ ਲੈ ਕੇ ਗਿਆ ਸੀ ਤੇ ਉੱਥੇ ਜਾ ਕੇ ਹੀ ਉਸ ਦਾ ਵਿਆਹ ਦਿੱਲੀ ਦੀ ਇੱਕ ਲੜਕੀ ਅੰਸਲਾ ਨਾਲ ਹੋ ਗਿਆ ਤੇ ਉਹਨਾਂ ਦਾ ਇੱਕ ਬੇਟਾ ਪੈਦਾ ਹੋਇਆ। ਇਸ ਸਮੇਂ ਉਸ ਦੇ ਪੁੱਤਰ ਹਿਆਸ ਦੀ ਉਮਰ ਸੱਤ ਸਾਲ ਦੇ ਕਰੀਬ ਸੀ। ਉਹਨਾਂ ਦੱਸਿਆ ਕਿ ਪ੍ਰਦੀਪ ਕੁਮਾਰ ਆਪਣੇ ਬੱਚੇ ਤੇ ਪਤਨੀ ਨਾਲ ਆਪਣੀ ਵਿਆਹ ਦੀ ਵਰ੍ਹੇਗੰਢ ਮਨਾਉਣ ਦੇ ਲਈ ਅਮਰੀਕਾ ਗਿਆ, ਜਿੱਥੇ ਉਸ ਦੇ ਕੁਝ ਰਿਸ਼ਤੇਦਾਰ ਰਹਿੰਦੇ ਸਨ। ਇਸ ਦੌਰਾਨ ਵਾਪਸ ਕੈਨੇਡਾ ਦੇ ਵਿੱਚ ਕਾਰ ਰਾਹੀਂ ਪਰਤ ਰਹੇ ਸਨ ਤਾਂ ਉਹਨਾਂ ਦੀ ਕਾਰ ਇੱਕ ਟਰੱਕ ਨਾਲ ਟਕਰਾ ਗਈ, ਜਿਸ ਨਾਲ ਪ੍ਰਦੀਪ ਕੁਮਾਰ ਤੇ ਉਸ ਦੇ ਬੇਟੇ ਦੀ ਇਸ ਹਾਦਸੇ 'ਚ ਮੌਤ ਹੋ ਗਈ, ਜਦਕਿ ਪਤਨੀ ਜ਼ਖਮੀ ਹੋਈ। ਉਸ ਨੂੰ ਕੈਨੇਡਾ ਦੇ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਪ੍ਰਦੀਪ ਕੁਮਾਰ ਦੀ ਮੌਤ ਨਾਲ ਜੱਦੀ ਪਿੰਡ ਫਤਿਹਗੜ੍ਹ ਛੰਨਾ 'ਚ ਮਾਤਮ ਦਾ ਮਾਹੌਲ ਹੈ। ਮ੍ਰਿਤਕ ਦੀ ਚਾਚੀ ਕਰਮਜੀਤ ਨਾਲ ਗੱਲਬਾਤ ਕਰਨ ਤੇ ਉਹਨਾਂ ਨੇ ਕਿਹਾ ਕਿ ਸਾਡਾ ਬੱਚਾ ਬਹੁਤ ਸਮਝਦਾਰ ਸੀ, ਪਰਿਵਾਰ ਦੇ ਨਾਲ ਮਿਲਣਸਾਰ ਸੀ, ਜਿਸ ਦੇ ਚਲੇ ਜਾਣ ਕਾਰਨ ਪਰਿਵਾਰ ਨੂੰ ਬਹੁਤ ਘਾਟਾ ਹੋਇਆ ਜੋ ਕਦੀ ਪੂਰਾ ਨਹੀਂ ਹੋਵੇਗਾ। ਕੈਨੇਡਾ ਦੇ ਡਾਕਟਰ ਹਾਲ ਹੀ 'ਚ ਇੱਕ ਸਫਲ ਹਾਰਟ ਟਰਾਂਸਪਲਾਂਟ ਆਪਰੇਸ਼ਨ ਕਰਕੇ ਵਿਵਾਦਾਂ 'ਚ ਘਿਰ ਗਏ ਨੇ। ਦਰਅਸਲ ਉਹਨਾਂ ਨੇ ਇੱਕ ਵਿਅਕਤੀ ਨੂੰ ਇੱਛਾ ਮੌਤ ਦੇ ਕੇ ਉਸ ਦਾ ਦਿਲ ਕੱਢਿਆ ਤੇ ਦੂਜੇ ਵਿਅਕਤੀ 'ਚ ਟਰਾਂਸਪਲਾਂਟ ਕਰ ਦਿੱਤਾ। ਕੈਨੇਡਾ 'ਚ ਕੀਤਾ ਗਿਆ ਇਹ ਕਾਰਨਾਮਾ ਹੁਣ ਦੁਨੀਆ ਭਰ 'ਚ ਸੁਰਖੀਆਂ ਬਟੋਰ ਰਿਹਾ ਹੈ ਤੇ ਇਸ ਘਟਨਾਕ੍ਰਮ ਨੇ ਬੁੱਧੀਜੀਵੀਆਂ 'ਚ ਇੱਕ ਨਵੀਂ ਬਹਿਸ ਛੇੜ ਦਿੱਤੀ ਹੈ। ਉਹ ਇਸ ਨੂੰ ਅਣਮਨੁੱਖੀ ਕਹਿ ਰਹੇ ਨੇ। ਇਸ ਘਟਨਾ 'ਚ ਡਾਕਟਰੀ ਸਹਾਇਤਾ ਨਾਲ ਐਮੀਲੋਟ੍ਰਾਫਿਕ ਲੈਟਰਲ ਸਕਲੇਰੋਸਿਸ ਯਾਨੀ ਕਿ ਏ ਐਲ ਐਸ ਦੇ ਅਠੱਤੀ ਸਾਲਾ ਮਰੀਜ਼ ਨੂੰ ਪਹਿਲਾਂ ਇੱਛਾ ਮੌਤ ਦਿੱਤੀ ਗਈ, ਫਿਰ ਉਸ ਦੀ ਲਾਸ਼ 'ਚੋਂ ਦਿਲ ਕੱਢ ਕੇ ਤੇ ਅਮਰੀਕਾ ਲਿਜਾ ਕੇ ਦੂਜੇ ਵਿਅਕਤੀ 'ਚ ਟਰਾਂਸਪਲਾਂਟ ਕੀਤਾ ਗਿਆ। ਮਾਮਲੇ ਤੋਂ ਜਾਣੂ ਮਾਹਿਰਾਂ ਦਾ ਕਹਿਣਾ ਹੈ ਕਿ ਭਾਵੇਂ ਇੱਛਾ ਮੌਤ ਤੋਂ ਬਾਅਦ ਅੰਗਦਾਨ ਦੀ ਇਹ ਘਟਨਾ ਕੈਨੇਡਾ ਲਈ ਇੱਕ ਵੱਡੀ ਪ੍ਰਾਪਤੀ ਹੋ ਸਕਦੀ ਹੈ, ਪਰ ਇਹ ਮਨੁੱਖੀ ਕਦਰਾਂ ਕੀਮਤਾਂ ਦੇ ਵਿਰੁੱਧ ਹੈ। ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਇੱਕੀ ਤੱਕ ਵਿਸ਼ਵ ਪੱਧਰ ਦੇ ਦੋ ਸੌ ਛਿਆਸੀ ਅਜਿਹੇ ਅੰਗਦਾਨ ਦੇ ਮਾਮਲਿਆਂ 'ਚੋਂ ਇੱਕ ਸੌ ਛੱਤੀ ਕੈਨੇਡਾ 'ਚ ਦਰਜ ਕੀਤੇ ਗਏ ਨੇ। ਦੋ ਹਜ਼ਾਰ ਚੌਵੀ 'ਚ ਕੈਨੇਡਾ 'ਚ ਸਾਰੇ ਅੰਗ ਟਰਾਂਸਪਲਾਂਟ ਦਾ ਪੰਜ ਫੀਸਦ ਮੈਡੀਕਲ ਅਸਿਸਟੈਂਸ ਇਨ ਡਾਈਂਗ ਯਾਨੀ ਮੇਡ ਤੋਂ ਆਇਆ ਸੀ। ਇਸ ਦਾ ਮਤਲਬ ਹੈ ਕਿ ਕੈਨੇਡਾ ਨੇ ਹੁਣ ਮੌਤ ਅਤੇ ਅੰਗਦਾਨ ਵਿਚਾਲੇ ਇੱਕ ਨਵਾਂ ਵਿਵਾਦਪੂਰਨ ਸਬੰਧ ਸਥਾਪਿਤ ਕੀਤਾ ਹੈ। ਕੈਨੇਡਾ ਦੇ ਓਨਟਾਰੀਓ ਸੂਬੇ ਦਾ ਅਠੱਤੀ ਸਾਲਾ ਵਿਅਕਤੀ ਏ ਐਲ ਐਸ ਨਾਮਕ ਗੰਭੀਰ ਬਿਮਾਰੀ ਤੋਂ ਪੀੜਤ ਸੀ। ਉਸ ਨੇ ਟੋਰਾਂਟੋ ਜਨਰਲ ਹਸਪਤਾਲ 'ਚ ਮੇਡ ਪ੍ਰਕਿਰਿਆ ਰਾਹੀਂ ਸਵੈ ਇੱਛਾ ਨਾਲ ਜ਼ਿੰਦਗੀ ਖਤਮ ਕਰਨ ਦਾ ਫੈਸਲਾ ਕੀਤਾ। ਉਸ ਦੀ ਮੌਤ ਤੋਂ ਤੁਰੰਤ ਬਾਅਦ ਉਸ ਦੇ ਦਿਲ ਨੂੰ ਏਅਰਲਿਫਟ ਕਰਕੇ ਅਮਰੀਕਾ ਦੇ ਪੀਟਸਬਰਗ ਭੇਜਿਆ ਗਿਆ, ਜਿੱਥੇ ਇਸ ਨੂੰ University of Pittsburgh Medical Center 'ਚ ਇੱਕ ਪੰਜਾਹ ਸਾਲ ਦਿਲ ਦੇ ਮਰੀਜ਼ 'ਚ ਸਫਲਤਾਪੂਰਵਕ ਟਰਾਂਸਪਲਾਂਟ ਕੀਤਾ ਗਿਆ। ਕੈਨੇਡਾ ਅੱਜ ਦੁਨੀਆ 'ਚ ਮੇਡ ਤੋਂ ਬਾਅਦ ਅੰਗਦਾਨ ਕਰਨ ਵਾਲੇ ਦੇਸ਼ਾਂ 'ਚ ਮੋਹਰੀ ਬਣ ਗਿਆ ਹੈ।
ਸਿਰਫ ਦੋ ਹਜ਼ਾਰ ਤੇਈ 'ਚ ਹੀ ਤੇਰਾਂ ਹਜ਼ਾਰ ਤੋਂ ਵੱਧ ਮੇਡ ਦੇ ਮਾਮਲੇ ਦਰਜ ਕੀਤੇ ਗਏ। ਹਾਲਾਂਕਿ ਇਸ ਪ੍ਰਥਾ ਨੂੰ ਲੈ ਕੇ ਦੇਸ਼ 'ਚ ਇੱਕ ਨੈਤਿਕਤਾ ਅਤੇ ਮਨੁੱਖੀ ਅਧਿਕਾਰਾਂ ਬਾਰੇ ਗੰਭੀਰ ਬਹਿਸ ਛੇੜ ਦਿੱਤੀ ਗਈ ਹੈ। ਆਲੋਚਕਾਂ ਦਾ ਕਹਿਣਾ ਹੈ ਕਿ ਸਹਿਮਤੀ ਦੀ ਪਾਰਦਰਸ਼ਤਾ ਅਤੇ ਕਮਜ਼ੋਰ ਮਰੀਜ਼ਾਂ ਤੇ ਸੰਭਾਵੀ ਮਨੋਵਿਗਿਆਨਕ ਦਬਾਅ ਵਰਗੇ ਮੁੱਦੇ ਡੂੰਘਾਈ ਨਾਲ ਜਾਂਚ ਦੇ ਹੱਕਦਾਰ ਨੇ। ਮਾਹਿਰਾਂ ਦਾ ਕਹਿਣਾ ਹੈ ਕਿ ਇਹ ਪ੍ਰਣਾਲੀ ਮਨੁੱਖੀ ਅਧਿਕਾਰਾਂ ਅਤੇ ਨੈਤਿਕਤਾ ਬਾਰੇ ਗੰਭੀਰ ਸਵਾਲ ਖੜ੍ਹੇ ਕਰਦੀ ਹੈ। ਜਿਹੜੇ ਮਰੀਜ਼ ਆਪਣੇ ਆਪ ਨੂੰ ਸਮਾਜ ਜਾਂ ਪਰਿਵਾਰ ਲਈ ਬੋਝ ਸਮਝਦੇ ਨੇ, ਉਹ ਅਰਥਪੂਰਨ ਯੋਗਦਾਨ ਪਾਉਣ ਦੇ ਬਹਾਨੇ ਮੌਤ ਨੂੰ ਗਲੇ ਲਾਉਣ ਲਈ ਪ੍ਰੇਰਿਤ ਹੋ ਸਕਦੇ ਨੇ। ਅੰਗਦਾਨ ਕਰਨ ਦੀ ਇੱਛਾ ਕਈ ਵਾਰ ਮਰਨ ਦੇ ਫੈਸਲੇ ਨੂੰ ਪ੍ਰਭਾਵਿਤ ਕਰ ਸਕਦੀ ਹੈ, ਜਿਸ ਨਾਲ ਕਮਜ਼ੋਰ ਵਿਅਕਤੀਆਂ ਤੇ ਅਸਿੱਧਾ ਦਬਾਅ ਪੈ ਸਕਦਾ ਹੈ। ਕੈਨੇਡਾ ਦੀ ਸਿਹਤ ਨੀਤੀ ਹੁਣ ਇੱਕ ਅਜਿਹੀ ਸਥਿਤੀ 'ਚ ਪਹੁੰਚ ਗਈ ਹੈ ਜਿੱਥੇ ਸਭ ਤੋਂ ਕਮਜ਼ੋਰ ਲੋਕਾਂ ਦੀ ਮੌਤ ਦੀ ਵਰਤੋਂ ਦੂਜਿਆਂ ਦੇ ਫਾਇਦੇ ਲਈ ਕੀਤੀ ਜਾ ਰਹੀ ਹੈ। ਕੈਨੇਡਾ ਦੀਆਂ ਸਿਹਤ ਏਜੰਸੀਆਂ ਤੇ ਨੈਤਿਕਤਾ ਮਾਹਿਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਅੰਗਦਾਨ ਦੀ ਪ੍ਰਕਿਰਿਆ ਨੂੰ ਮੇਡ ਨਾਲ ਜੋੜਨ ਨਾਲ ਸਮਾਜ ਲਈ ਨੈਤਿਕ ਅਤੇ ਕਾਨੂੰਨੀ ਜ਼ੋਖਮ ਪੈਦਾ ਹੋ ਸਕਦੇ ਨੇ। ਕੁਝ ਆਲੋਚਕਾਂ ਦਾ ਕਹਿਣਾ ਹੈ ਕਿ ਇਹ ਪ੍ਰਣਾਲੀ ਮੌਤ ਨੂੰ ਸਿਰਫ ਇੱਕ ਉਪਯੋਗੀ ਸਾਧਨ ਬਣਾਉਣ ਵੱਲ ਵਧ ਰਹੀ ਹੈ। ਵਿਸ਼ਵ ਪੱਧਰ ਦੇ ਮਾਹਿਰਾਂ ਨੇ ਸਵਾਲ ਕੀਤਾ ਕਿ ਕੀ ਕੈਨੇਡਾ ਦੀ ਇਹ ਨੀਤੀ ਮਨੁੱਖੀ ਅਧਿਕਾਰਾਂ ਲਈ ਖਤਰਾ ਨਹੀਂ ਹੈ? ਇਸ ਮੁੱਦੇ ਨੇ ਸੋਸ਼ਲ ਮੀਡੀਆ ਤੇ ਇੱਕ ਤਿੱਖੀ ਬਹਿਸ ਛੇੜ ਦਿੱਤੀ। ਇੱਕ ਯੂਜ਼ਰ ਨੇ ਲਿਖਿਆ ਕਿ ਤੁਸੀਂ ਇਸ ਪੋਸਟ 'ਚ ਕਈ ਅੰਦਾਜ਼ੇ ਲਾ ਰਹੇ ਹੋ। ਜਦੋਂ ਤੱਕ ਤੁਸੀਂ ਉਹਨਾਂ ਦੀ ਸਥਿਤੀ 'ਚ ਨਹੀਂ ਰਹੇ, ਤੁਹਾਨੂੰ ਅੰਦਾਜ਼ਾ ਨਹੀਂ ਹੈ ਕਿ ਉਹ ਕਿਵੇਂ ਮਹਿਸੂਸ ਕਰਦੇ ਨੇ। ਮੇਡ ਦੀ ਵਰਤੋਂ ਕਰਨ ਲਈ ਉਹਨਾਂ ਨੂੰ ਇੱਕ ਸਿਹਤਮੰਦ ਮਾਨਸਿਕ ਸਥਿਤੀ 'ਚ ਹੋਣ ਦੀ ਜ਼ਰੂਰਤ ਹੁੰਦੀ ਹੈ। ਮੌਤ ਤੋਂ ਬਾਅਦ ਕਿਸੇ ਦੀ ਮਦਦ ਕਰਨ ਦਾ ਬਦਲ ਹੋਣਾ ਉਹਨਾਂ ਲਈ ਇੱਕ ਸਵਾਗਤਯੋਗ ਹੋ ਸਕਦਾ ਹੈ। ਇੱਕ ਹੋਰ ਯੂਜ਼ਰ ਨੇ ਲਿਖਿਆ ਕਿ ਏ ਐਲ ਐਸ ਦਾ ਕੋਈ ਇਲਾਜ ਨਹੀਂ ਹੈ ਤੇ ਦੁੱਖ ਨਿਸ਼ਚਿਤ ਹੈ। ਮੈਂ ਨਹੀਂ ਸਮਝਦਾ ਕਿ ਜਦੋਂ ਤੱਕ ਵਿਅਕਤੀ ਸਹੀ ਮਾਨਸਿਕ ਹਾਲਤ 'ਚ ਹੈ, ਉਹ ਇਸ ਰਸਤੇ ਨੂੰ ਕਿਉਂ ਨਹੀਂ ਚੁਣ ਸਕਦਾ। ਅਸਿਸਟਡ ਸੁਸਾਈਡ ਦੇ ਵਿਰੋਧੀ ਉਹੀ ਹੁੰਦੇ ਨੇ ਜਿਨ੍ਹਾਂ ਨੇ ਕਦੀ ਸਰੀਰਕ ਦੁੱਖ ਦਾ ਅਨੁਭਵ ਨਹੀਂ ਕੀਤਾ। ਉੱਥੇ ਹੀ ਇੱਕ ਹੋਰ ਯੂਜ਼ਰ ਨੇ ਸਵਾਲ ਕੀਤਾ ਕਿ ਕੀ ਕੈਨੇਡਾ 'ਚ ਕਿਸੇ ਨੂੰ ਉਸ ਸਮੇਂ ਦਿਲ ਦੀ ਲੋੜ ਨਹੀਂ ਸੀ ਜਾਂ ਸਭ ਤੋਂ ਵੱਧ ਬੋਲੀ ਲਾਉਣ ਵਾਲੇ ਨੂੰ ਵੇਚਿਆ ਗਿਆ? ਉਸ ਦਿਲ ਲਈ ਕੈਨੇਡਾ ਨੂੰ ਕਿੰਨਾ ਪੈਸਾ ਮਿਲਿਆ? ਉਹ ਪੈਸੇ ਮ੍ਰਿਤਕ ਦੇ ਪਰਿਵਾਰ ਨੂੰ ਕਿਉਂ ਨਹੀਂ ਮਿਲੇ? ਭਾਰਤ ਕੈਨੇਡਾ ਨਾਲ ਇੱਕ ਅਜਿਹੇ ਢਾਂਚਾਗਤ ਸਬੰਧ ਬਣਾਉਣ ਦੀ ਕੋਸ਼ਿਸ਼ 'ਚ ਹੈ ਜੋ ਬਾਹਰੀ ਤੱਤਾਂ ਕਾਰਨ ਪਟੜੀ ਤੋਂ ਨਾ ਉਤਰੇ। ਇਹ ਗੱਲ ਭਾਰਤ ਦੇ ਨਵੇਂ ਹਾਈ ਕਮਿਸ਼ਨਰ ਦਿਨੇਸ਼ ਪਟਨਾਇਕ ਨੇ ਟੋਰਾਂਟੋ 'ਚ ਕੈਨੇਡਾ ਇੰਡੀਆ ਬਿਜ਼ਨਸ ਕੌਂਸਲ ਦੁਆਰਾ ਆਯੋਜਿਤ ਇੰਡੀਆ ਇਨਸਾਈਟਸ ਫੋਰਮ ਨੂੰ ਸੰਬੋਧਨ ਕਰਦਿਆਂ ਕਹੀ। ਉਨ੍ਹਾਂ ਕਿਹਾ ਕਿ ਭਾਰਤ ਦਾ ਇਰਾਦਾ ਦੋਵਾਂ ਧਿਰਾਂ ਵਿਚਕਾਰ ਇੱਕ ਢਾਂਚਾਗਤ ਗੱਲਬਾਤ ਤੇ ਸਬੰਧ ਰੱਖਣ ਦਾ ਹੈ ਜੋ ਅਨੁਮਾਨਯੋਗ ਹੋਵੇ ਤੇ ਇਹ ਬਾਹਰੀ ਕਿਸੇ ਵੀ ਚੀਜ਼ ਕਾਰਨ ਪਟੜੀ ਤੋਂ ਨਾ ਉਤਰੇ। ਉਨ੍ਹਾਂ ਕਿਹਾ ਕਿ ਅੱਜ ਇਹ ਡਾਇਸਪੋਰਾ ਦੀ ਰਾਜਨੀਤੀ ਹੈ, ਕੱਲ੍ਹ ਇਹ ਦੱਖਣ ਤੋਂ ਭੂ ਰਾਜਨੀਤੀ ਹੋ ਸਕਦੀ ਹੈ ਜਾਂ ਇਹ ਕੋਈ ਹੋਰ ਮੁੱਦਾ ਹੋ ਸਕਦਾ ਹੈ। ਅਸੀਂ ਦੁਵੱਲੇ ਸਬੰਧਾਂ ਨੂੰ ਵਿਗੜਨ ਤੋਂ ਰੋਕੀਏ। ਜੇਕਰ ਅਸੀਂ ਆਪਣੀ ਸੰਸਥਾਗਤ ਪ੍ਰਣਾਲੀ ਨੂੰ ਬਾਹਰੀ ਪ੍ਰਭਾਵਾਂ ਤੋਂ ਬਚਾ ਸਕਦੇ ਹਾਂ ਤਾਂ ਹੀ ਇਹ ਰਿਸ਼ਤੇ ਦੀ ਤਾਕਤ ਹੈ। ਇਹਨਾਂ ਕਿਹਾ ਕਿ ਕੋਸ਼ਿਸ਼ ਅਜਿਹੇ ਸਬੰਧ ਸਥਾਪਿਤ ਕਰਨ ਦੀ ਹੋਣੀ ਚਾਹੀਦੀ ਹੈ ਜੋ ਸਿਆਸੀ ਤੌਰ ਤੇ ਕੁਝ ਵੀ ਹੋਵੇ, ਪਰ ਉਸ ਦੇ ਬਾਵਜੂਦ ਨਾ ਬਦਲੇ। ਉਹਨਾਂ ਦੱਸਿਆ ਕਿ ਇਹ ਇੱਕ ਯੋਜਨਾ ਹੈ ਜਿਸ ਬਾਰੇ ਦੇਸ਼ ਦੇ ਵਿਦੇਸ਼ ਮੰਤਰਾਲੇ, ਗਲੋਬਲ ਅਫੇਅਰਜ਼ ਕੈਨੇਡਾ ਤੇ ਵੱਖ-ਵੱਖ ਹਿੱਸੇਦਾਰਾਂ ਨਾਲ ਚਰਚਾ ਕੀਤੀ ਗਈ ਹੈ। ਸਾਨੂੰ ਇਸ ਯੋਜਨਾ ਨੂੰ ਲਾਗੂ ਕਰਨ ਦੀ ਲੋੜ ਹੈ। ਇਸ ਸੰਦਰਭ 'ਚ ਉਹਨਾਂ ਨੇ ਊਰਜਾ, ਸਿੱਖਿਆ, ਪਰਮਾਣੂ ਤੇ ਖੇਤੀਬਾੜੀ ਸਮੇਤ ਵੱਖ-ਵੱਖ ਪਹਿਲੂਆਂ ਤੇ ਸੰਯੁਕਤ ਕਾਰਜ ਸਮੂਹਾਂ ਦੀਆਂ ਪ੍ਰਣਾਲੀਆਂ ਵੱਲ ਇਸ਼ਾਰਾ ਕੀਤਾ। ਉਹਨਾਂ ਕਿਹਾ ਕਿ ਇਸ ਦਾ ਨਤੀਜਾ ਇੱਕ ਅਜਿਹਾ ਮਾਹੌਲ ਬਣਾਉਣਾ ਹੋਵੇਗਾ ਜਿੱਥੇ ਚੀਜ਼ਾਂ ਅਨੁਮਾਨਯੋਗ ਢੰਗ ਨਾਲ ਵਾਪਰਨਗੀਆਂ। ਉਹਨਾਂ ਜ਼ੋਰ ਦੇ ਕੇ ਕਿਹਾ, ਮਹੱਤਵਪੂਰਨ ਹੈ ਕਿ ਢਾਂਚੇ ਨੂੰ ਸਰਗਰਮ ਕੀਤਾ ਜਾਵੇ। ਉਹਨਾਂ ਇਹ ਵੀ ਕਿਹਾ ਕਿ ਜੇਕਰ ਸਾਡਾ ਇੱਕ ਵਧੀਆ ਰਿਸ਼ਤਾ ਹੈ ਤਾਂ ਇਹ ਸਾਰਿਆਂ ਲਈ ਲਾਭਦਾਇਕ ਹੈ। ਚਰਚਾ ਦੌਰਾਨ ਪਟਨਾਇਕ ਨੇ ਕੈਨੇਡਾ 'ਚ ਖਾਲਿਸਤਾਨ ਪੱਖੀ ਅਨਸਰਾਂ ਦਾ ਕੋਈ ਜ਼ਿਕਰ ਨਹੀਂ ਕੀਤਾ, ਜਿਸ ਨੇ ਦੋਵਾਂ ਦੇਸ਼ਾਂ ਦੀ ਰਾਜਨੀਤੀ ਨੂੰ ਪ੍ਰਭਾਵਿਤ ਕੀਤਾ ਅਤੇ ਦੁਵੱਲੇ ਸਬੰਧਾਂ 'ਚ ਰੁਕਾਵਟ ਪਾਈ। ਦਰਅਸਲ ਇਹ ਸਬੰਧ ਉਦੋਂ ਵਿਗੜ ਗਏ ਸਨ ਜਦੋਂ ਉਹ ਤਤਕਾਲੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਠਾਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਹਾਊਸ ਆਫ ਕਾਮਨਜ਼ ਦੇ ਵਿੱਚ ਕਿਹਾ ਸੀ ਕਿ ਸਿੱਖ ਆਗੂ ਹਰਦੀਪ ਸਿੰਘ ਨਿੱਜਰ ਦੀ ਹੱਤਿਆ 'ਚ ਭਾਰਤੀ ਏਜੰਟਸ ਦੇ ਸੰਭਾਵੀ ਸਬੰਧਾਂ ਦੇ ਭਰੋਸੇਯੋਗ ਦੋਸ਼ ਨੇ। ਭਾਰਤ ਨੇ ਉਹਨਾਂ ਦੋਸ਼ਾਂ ਨੂੰ ਬੇਤੁਕੇ ਤੇ ਪ੍ਰੇਰਿਤ ਕਰਾਰ ਦੇ ਕੇ ਖਾਰਜ ਕਰ ਦਿੱਤਾ ਸੀ। ਇਸ ਹੱਤਿਆ ਦੇ ਸਬੰਧ 'ਚ ਪਿਛਲੀ ਬਸੰਤ 'ਚ ਗ੍ਰਿਫਤਾਰ ਕੀਤੇ ਗਏ ਚਾਰ ਭਾਰਤੀ ਨਾਗਰਿਕਾਂ ਦੇ ਮੁਕੱਦਮੇ ਦਾ ਨਤੀਜਾ ਇੱਕ ਹੋਰ ਤਣਾਅ ਵਾਲਾ ਮੋੜ ਹੋ ਸਕਦਾ ਹੈ। ਬਰੈਂਪਟਨ ਟ੍ਰਾਂਜ਼ਿਟ ਦੀ ਬੱਸ 'ਚ ਛੁਰੇਬਾਜ਼ੀ ਕਰਨ ਵਾਲਾ ਕਥਿਤ ਸ਼ੱਕੀ ਪੀਲ ਰੀਜਨਲ ਪੁਲਿਸ ਨੇ ਕਾਬੂ ਕਰ ਲਿਆ ਹੈ, ਜਿਸ ਦੀ ਪਛਾਣ ਇਕੱਤੀ ਸਾਲ ਦੇ ਹਰਪ੍ਰੀਤ ਸਿੰਘ ਵਜੋਂ ਕੀਤੀ ਗਈ ਹੈ। ਪੁਲਿਸ ਨੇ ਦੱਸਿਆ ਕਿ ਇੱਕ ਅਕਤੂਬਰ ਨੂੰ ਰਾਤ ਤਕਰੀਬਨ ਸਾਢੇ ਨੌ ਵਜੇ ਬ੍ਰੈਮਲੀ ਰੋਡ ਅਤੇ ਬੋਵਰਡ ਡਰਾਈਵ ਨੇੜਿਓਂ ਆ ਰਹੀ ਬਰੈਂਪਟਨ ਟ੍ਰਾਂਜ਼ਿਟ ਦੀ ਬੱਸ 'ਚ ਦੋ ਜਣਿਆਂ ਵਿਚਾਲੇ ਤਲਖ ਕਲਾਮੀ ਹੋ ਗਈ। ਮਾਮਲਾ ਹੋਰ ਭਖ ਗਿਆ ਤੇ ਸ਼ੱਕੀ ਘਸੁੰਨ ਮੁੱਕਿਆਂ ਤੇ ਉਤਰ ਆਇਆ। ਇਸ ਮਗਰੋਂ ਉਸਨੇ ਕਥਿਤ ਤੌਰ ਤੇ ਕਿਸੇ ਤੇਜ਼ ਧਾਰ ਚੀਜ਼ ਨਾਲ ਹਮਲਾ ਕਰ ਦਿੱਤਾ, ਪਰ ਖੁਸ਼ਕਿਸਮਤੀ ਨਾਲ ਜ਼ਖਮ ਡੂੰਘੇ ਨਹੀਂ ਸਨ ਤੇ ਪੀੜਤ ਦੀ ਜਾਨ ਬਚ ਗਈ। ਪੁਲਿਸ ਮੁਤਾਬਕ ਸ਼ੱਕੀ ਅਤੇ ਪੀੜਤ ਇੱਕ ਦੂਜੇ ਨੂੰ ਜਾਣਦੇ ਨਹੀਂ ਸਨ ਤੇ ਵਾਰਦਾਤ ਮਗਰੋਂ ਸ਼ੱਕੀ ਪੈਦਲ ਹੀ ਫਰਾਰ ਹੋ ਗਿਆ। ਪੀਲ ਰੀਜਨਲ ਪੁਲਿਸ ਨੇ ਮਾਮਲੇ ਦੀ ਡੂੰਘਾਈ ਨਾਲ ਤਫਤੀਸ਼ ਕਰਦਿਆਂ ਸ਼ੱਕੀ ਦੀ ਪਛਾਣ ਬਰੈਂਪਟਨ ਦੇ ਹਰਪ੍ਰੀਤ ਸਿੰਘ ਵਜੋਂ ਕੀਤੀ ਤੇ ਇਰਾਦਾ ਕਤਲ, ਗੰਭੀਰ ਸਰੀਰਕ ਨੁਕਸਾਨ ਪਹੁੰਚਾਉਣ ਦੇ ਇਰਾਦੇ ਨਾਲ ਹਮਲਾ, ਹਥਿਆਰ ਨਾਲ ਹਮਲਾ ਕਰਨ ਅਤੇ ਅਦਾਲਤੀ ਹੁਕਮਾਂ ਦੀ ਉਲੰਘਣਾ ਕਰਨ ਦੇ ਦੋਸ਼ ਆਇਦ ਕਰ ਦਿੱਤੇ। ਹਰਪ੍ਰੀਤ ਸਿੰਘ ਨੂੰ ਜ਼ਮਾਨਤ ਅਰਜ਼ੀ ਤੇ ਸੁਣਵਾਈ ਤੱਕ ਹਿਰਾਸਤ 'ਚ ਰੱਖਿਆ ਗਿਆ ਹੈ, ਜੋ ਪਹਿਲਾਂ ਵੀ ਕਿਸੇ ਮਾਮਲੇ 'ਚ ਜ਼ਮਾਨਤ ਤੇ ਰਿਹਾ ਹੋਇਆ ਸੀ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਇਸ ਮਾਮਲੇ ਬਾਰੇ ਕੋਈ ਜਾਣਕਾਰੀ ਹੋਵੇ ਤਾਂ nine zero five four five three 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 one one extension two one three three ਤੇ ਸੰਪਰਕ ਕੀਤਾ ਜਾ ਸਕਦਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ 'ਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਹਜ਼ਾਰਾਂ ਸਟੂਡੈਂਟਸ, ਇਹਨਾਂ ਸਟੂਡੈਂਟਸ 'ਚ ਭਾਰਤੀਆਂ ਦੀ ਗਿਣਤੀ ਮੰਨੀ ਜਾ ਰਹੀ ਹੈ ਸਭ ਤੋਂ ਵੱਧ। ਭਾਰਤੀ ਇਨਫਲੂਐਂਸਰ ਦੀ ਸਲਾਹ ਨੇ ਕੈਨੇਡੀਅਨਸ ਦਾ ਗੁੱਸਾ ਵਧਾਇਆ, ਕੈਨੇਡਾ ਦੇ ਸਥਾਈ ਨਿਵਾਸ ਲਈ ਬੱਚੇ ਪੈਦਾ ਕਰਨ ਦੀ ਦਿੱਤੀ ਸੀ ਸਲਾਹ। ਕੈਨੇਡਾ 'ਚ ਲਾਰੈਂਸ ਬਿਸ਼ਨੋਈ ਗੈਂਗ ਮੁੜ ਹੋਇਆ ਸਰਗਰਮ, ਗੈਂਗ ਨੇ ਇੱਕ ਤੋਂ ਵੱਧ ਥਾਵਾਂ ਤੇ ਗੋਲੀਬਾਰੀ ਦੀ ਜ਼ਿੰਮੇਵਾਰੀ ਲਈ। ਕੈਨੇਡਾ 'ਚ ਪੰਜਾਬੀ ਪਰਿਵਾਰ ਨਾਲ ਦਰਦਨਾਕ ਹਾਦਸਾ, ਸੜਕ ਹਾਦਸੇ 'ਚ ਪੰਜਾਬੀ ਪਿਓ ਪੁੱਤਰ ਦੀ ਹੋਈ ਮੌਤ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.